ਸਤਿ ਸ਼੍ਰੀ ਅਕਾਲ ਜੀ ਸੰਗਤ ਜੀ। ਅੱਜ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਉਸ ਪਰੰਪਰਾ ਬਾਰੇ ਜਿਸ ਨੇ ਪੂਰੀ ਦੁਨੀਆ ਵਿੱਚ ਸਿੱਖੀ ਨੂੰ ਖਾਸ ਬਣਾਇਆ, ਅਤੇ ਉਹ ਹੈ ਲੰਗਰ ਦੀ ਪ੍ਰਥਾ। ਕੀ ਤੁਸੀਂ ਜਾਣਦੇ ਹੋ ਕਿ ਲੰਗਰ ਸਿਰਫ ਖਾਣ ਪੀਣ ਲਈ ਨਹੀਂ ਬਣਾਇਆ ਗਿਆ, ਸਗੋਂ ਇਹ ਸਿੱਖ ਧਰਮ ਦੇ ਬਹੁਤ ਵੱਡੇ ਆਦਰਸ਼ ਨੂੰ ਜਿਉਂਦਾ ਰੱਖਦਾ ਹੈ। ਲੰਗਰ ਦੀ ਪਰੰਪਰਾ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ। ਇਤਿਹਾਸਿਕ ਕਹਾਣੀ ਹੈ ਕਿ ਗੁਰੂ ਨਾਨਕ ਦੇਵ ਜੀ ਨੂੰ ਇੱਕ ਵਾਰ ਉਹਨਾਂ ਦੇ ਪਿਤਾ ਜੀ ਨੇ ਰੁਪਏ ਦਿੱਤੇ ਸਨ ਵਪਾਰ ਕਰਨ ਲਈ, ਪਰ ਗੁਰੂ ਜੀ ਨੇ ਉਹ ਪੈਸਾ ਕਿਸੇ ਵਪਾਰ ਤੇ ਨਾ ਲਗਾ ਕੇ ਭੁੱਖੇ ਲੋਕਾਂ ਨੂੰ ਖਾਣਾ ਖਵਾਉਣ ਤੇ ਖਰਚ ਕਰ ਦਿੱਤਾ। ਗੁਰੂ ਜੀ ਨੇ ਕਿਹਾ, ਨਿਜ ਘਰ ਉਹਨੇ ਸਦਾ ਸੁਖ ਪਾਇਆ ਜਿਨੇ ਸੱਚਾ ਸੌਦਾ ਕੀਤਾ, ਜਿਸ ਦਾ ਅਰਥ ਹੈ ਅਸਲੀ ਵਪਾਰ ਉਹੀ ਹੈ ਜਿਸ ਨਾਲ ਹੋਰਾਂ ਦਾ ਭਲਾ ਹੋਵੇ। ਇਸ ਘਟਨਾ ਤੋਂ ਹੀ ਸੱਚਾ ਸੌਦਾ ਸ਼ੁਰੂ ਹੋਇਆ, ਜਿਸ ਨੂੰ ਅੱਜ ਅਸੀਂ ਲੰਗਰ ਦੇ ਰੂਪ ਵਿੱਚ ਵੇਖਦੇ ਹਾਂ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਅਤੇ ਗੁਰੂ ਰਾਮਦਾਸ ਜੀ ਦੇ ਸਮੇਂ ਵਿੱਚ ਲੰਗਰ ਦੀ ਪਰੰਪਰਾ ਹੋਰ ਮਜ਼ਬੂਤ ਬਣੀ। ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਹਮੇਸ਼ਾ ਕਿਹਾ ਜਾਂਦਾ ਸੀ, ਪਹਿਲਾਂ ਪੰਗਤ ਫਿਰ ਸੰਗਤ, ਜਿਸ ਦਾ ਅਰਥ ਹੈ ਪਹਿਲਾਂ ਸਭ ਮਿਲ ਕੇ ਇਕੱਠੇ ਬੈਠ ਕੇ ਲੰਗਰ ਖਾਓ, ਫਿਰ ਗੁਰੂ ਜੀ ਦੀ ਸੰਗਤ ਕਰੋ। ਇਸ ਨਾਲ ਸਮਾਜ ਵਿੱਚ ਬਰਾਬਰੀ ਦਾ ਸੰਦੇਸ਼ ਫੈਲਿਆ। ਜਾਤ ਪਾਤ, ਧਨਵਾਨ ਗਰੀਬ, ਰਾਜਾ ਰੰਗਰੇਟਾ ਸਭ ਇਕੱਠੇ ਬੈਠਦੇ ਸਨ। ਲੰਗਰ ਦਾ ਮਹੱਤਵ। ਲੰਗਰ ਸਭ ਤੋਂ ਪਹਿਲਾਂ ਜਾਤ ਪਾਤ ਦੇ ਭੇਦ ਨੂੰ ਤੋੜਦਾ ਹੈ। ਗਰੀਬ ਤੇ ਅਮੀਰ, ਹਿੰਦੂ ਮੁਸਲਮਾਨ, ਸਿੱਖ ਕ੍ਰਿਸਚਨ ਸਭ ਇਕੱਠੇ ਬੈਠ ਕੇ ਇੱਕੋ ਤਰੀਕੇ ਨਾਲ ਖਾਂਦੇ ਹਨ। ਲੰਗਰ ਬਣਾਉਣਾ, ਬਰਤਨ ਧੋਣਾ, ਸੰਗਤ ਨੂੰ ਖਾਣਾ ਪਾਉਣਾ, ਇਹ ਸਾਰੀਆਂ ਸੇਵਾਵਾਂ ਬੜੀ ਨਿਮਰਤਾ ਨਾਲ ਕੀਤੀਆਂ ਜਾਂਦੀਆਂ ਹਨ। ਗੁਰਬਾਣੀ ਵਿੱਚ ਆਉਂਦਾ ਹੈ ਵੰਡ ਛਕਣਾ, ਅਰਥਾਤ ਜੇ ਕੁਝ ਮਿਲੇ ਉਹ ਹੋਰਾਂ ਨਾਲ ਵੰਡੋ। ਲੰਗਰ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਕੋਈ ਵੀ ਗੁਰਦੁਆਰੇ ਵਿੱਚ ਭੁੱਖਾ ਨਹੀਂ ਰਹਿੰਦਾ। ਦੁਨੀਆ ਦੇ ਹਰ ਗੁਰਦੁਆਰੇ ਵਿੱਚ, ਚਾਹੇ ਦਿੱਲੀ ਦਾ ਬੰਗਲਾ ਸਾਹਿਬ ਹੋਵੇ ਜਾਂ ਅੰਮ੍ਰਿਤਸਰ ਦਾ ਹਰਮਿੰਦਰ ਸਾਹਿਬ, ਹਰ ਰੋਜ਼ ਲੱਖਾਂ ਲੋਕ ਮੁਫਤ ਲੰਗਰ ਛਕਦੇ ਹਨ। ਲੰਗਰ ਸਿੱਖ ਧਰਮ ਦੀ ਉਸ ਸੋਚ ਦਾ ਜੀਵੰਤ ਪ੍ਰਤੀਕ ਹੈ ਜੋ ਕਹਿੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਦਾ ਮਤਲਬ ਹੈ ਸਿਰਫ ਆਪਣੇ ਲਈ ਨਹੀਂ, ਸਗੋਂ ਪੂਰੇ ਸੰਸਾਰ ਦੇ ਭਲੇ ਲਈ ਸੋਚਣਾ।
ਅੱਜ ਵੀ ਲੰਗਰ ਸਿਰਫ ਗੁਰਦੁਆਰੇ ਤੱਕ ਸੀਮਿਤ ਨਹੀਂ। ਜਦੋਂ ਵੀ ਕਿਸੇ ਥਾਂ ਤੇ ਕੁਦਰਤੀ ਆਫਤ ਆਉਂਦੀ ਹੈ, ਸਿੱਖ ਸੰਗਤ ਤੁਰੰਤ ਲੰਗਰ ਸ਼ੁਰੂ ਕਰਦੀ ਹੈ। ਕੋਵਿਡ ਦੇ ਸਮੇਂ ਵੀ ਸਿੱਖਾਂ ਨੇ ਹਸਪਤਾਲਾਂ ਅਤੇ ਗਰੀਬ ਲੋਕਾਂ ਤੱਕ ਲੰਗਰ ਪਹੁੰਚਾਇਆ। ਇਸ ਤਰ੍ਹਾਂ ਲੰਗਰ ਸਿਰਫ ਧਾਰਮਿਕ ਹੀ ਨਹੀਂ, ਸਗੋਂ ਮਨੁੱਖਤਾ ਲਈ ਸਭ ਤੋਂ ਵੱਡੀ ਸੇਵਾ ਹੈ। ਲੰਗਰ ਸਾਨੂੰ ਸਿਖਾਉਂਦਾ ਹੈ ਨਿਮਰਤਾ, ਬਰਾਬਰੀ, ਸੇਵਾ ਤੇ ਵੰਡ ਕੇ ਛਕਣਾ। ਇਹ ਸਿਰਫ ਖਾਣਾ ਖਾਣਾ ਨਹੀਂ, ਸਗੋਂ ਗੁਰੂ ਸਾਹਿਬ ਦੀ ਉਹ ਸਿੱਖਿਆ ਹੈ ਜੋ ਮਨੁੱਖਤਾ ਨੂੰ ਜੋੜਦੀ ਹੈ। ਇਸ ਲਈ ਜਦੋਂ ਵੀ ਤੁਸੀਂ ਗੁਰਦੁਆਰੇ ਜਾਓ, ਲੰਗਰ ਜ਼ਰੂਰ ਛਕੋ ਅਤੇ ਜਿੰਨਾ ਹੋ ਸਕੇ ਸੇਵਾ ਵਿੱਚ ਭਾਗ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਹਾਨੂੰ ਮੇਰਾ ਇਹ ਵੀਡੀਓ ਵਧੀਆ ਲੱਗੇ ਹੋਵੇਗਾ। ਜੇ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਦੇ ਲਈ।